ਜਿੱਥੇ ਕਿ ਵੱਡੀ ਤਾਦਾਦ ਵਿੱਚ ਅੱਜ ਵਾਲਮੀਕ ਭਾਈਚਾਰੇ ਵੱਲੋਂ ਜਿਹੜਾ ਕਿ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ।
ਇੱਕ ਕੁਹਾਲੀ ਦਾ ਮੈਟਰ ਸੀ ਜਿਹਦੇ ਵਿੱਚ ਮੁੰਡੇ ਦੇ ਗੋਲੀ ਮਾਰੀ ਗਈ ਸੀ ਪੇਟ ਦੇ ਵਿੱਚ। ਉਹ ਤਿੰਨ ਸੌ ਸੱਤ ਦਾ ਪਰਚਾ ਦਰਜਾ ਹੋਣ ਦੇ ਬਾਵਜੂਦ ਜਿਹੜਾ ਵਿਰੋਧੀ ਧਿਰ ਨੇ ਜਿਹੜੀ ਸਰਕਾਰ ਨਾਲ ਮਿਲ ਕੇ ਉਹ ਉਸ ਪਰਚੇ ਨੂੰ ਦਬਾਉਣ ਦੇ ਕਾਰਨ ਇੱਕ ਜਿਹੜਾ ਵਾ ਨਜਾਇਜ਼ ਕ੍ਰਾਸ ਪਰਚਾ ਦਰਜ ਕੀਤਾ ਗਿਆ, ਔਰ ਜਿਹੜੇ ਤਿੰਨ ਸੌ ਸੱਤ ਦੇ ਵਿੱਚ ਦੋਸ਼ੀ ਪਾਏ ਗਏ ਨੇ ਉਹ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ।
ਮੇਰੇ ਲੱਕ 'ਚ ਗੋਲੀ ਲੱਗੀ ਜੋ।
ਅੱਛਾ, ਕਦੋਂ ਦੀ ਇਹ ਵਾਰਦਾਤ ਆ, ਕਿਹਨਾਂ ਨੇ ਗੋਲੀ ਚਲਾਈ ਸੀ, ਕੀ ਕਾਰਨ ਕੀ ਬਣਿਆ ਵਾ?
ਤੇ ਪਤਾ ਨਹੀਂ ਜੋ ਕੀ ਉਹਨਾਂ ਦੀ ਰੰਜਿਸ਼ ਸੀ, ਤੇ ਮੈਂ ਤੇ ਉਹ ਘਰੋਂ ਬਾਹਰ ਨਿਕਲੇ ਤੇ ਉਹ ਆਮ ਉਹਨਾਂ ਗੋਲੀਆਂ ਚਲਾਈਆਂ ਤੇ ਮੇਰੇ ਗੋਲੀ ਲੱਗ ਗਈ। ਪੁਲਿਸ ਨੇ ਕੁਝ ਵੀ ਨਹੀਂ ਜੋ ਕੀਤਾ, ਕੋਈ ਕਾਰਵਾਈ ਨਹੀਂ ਜੋ ਕੀਤੀ ਉਹਨੇ। ਪੁਲਿਸ ਨੇ ਤਿੰਨ ਮਹੀਨੇ ਹੋ ਗਏ ਜੋ ਨਾ ਕੋਈ ਅਰੈਸਟ ਕੀਤਾ, ਨਾ ਕੁਝ ਵੀ ਨਹੀਂ ਕੀਤਾ ਪੁਲਿਸ ਨੇ।
ਐਸਐਚਓ ਨਾਲ ਵੀ ਗੱਲ ਕਰ ਚੁੱਕੇ ਆ, ਪਰ ਪ੍ਰਸ਼ਾਸਨ ਜਿਹੜਾ ਵਾ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਜਿਹੜਾ ਵਾ ਅਨਾਕਾਨੀ ਕਰ ਰਿਹਾ। ਸਰਕਾਰ ਦਾ ਪੂਰਾ ਜਿਹੜਾ ਉੱਤੇ ਦਬਾਅ ਬਣਾਇਆ ਜਾ ਰਿਹਾ ਵਾ ਕਿ ਕਿਸੇ ਤਰੀਕੇ ਨਾਲ ਵੀ ਜਿਹੜਾ ਵਾ ਉਹ ਗਰੀਬ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਕਾਰਨ ਅੱਜ ਮਜਬੂਰਨ ਜਿਹੜਾ ਵਾ ਸੰਸਥਾਵਾਂ ਵੱਲੋਂ ਇਹ ਜਿਹੜਾ ਰੋਡ ਬੰਦ ਕੀਤਾ ਗਿਆ। ਔਰ ਹੈਰਾਨੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਨੂੰ ਜਿਹੜੇ ਪਹਿਲਾਂ ਮੰਗ ਪੱਤਰ ਦਿੱਤੇ ਜਾਂਦੇ ਆ ਕਿ ਆਹ ਆਹ ਮਸਲੇ ਆ, ਪਰ ਫਿਰ ਵੀ ਜਿਹੜਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਵਾ। ਇਹ ਜਿਹੜਾ ਵਾ ਜਨਤਾ ਨੂੰ ਜਿਹੜਾ ਵਾ ਸੜਕਾਂ ਤੇ ਉਤਰਨ ਲਈ ਜਿਹੜਾ ਵਾ ਪ੍ਰਸ਼ਾਸਨ ਜਿਹੜਾ ਮਜਬੂਰ ਕਰਦਾ।
ਸਾਡੀਆਂ ਸਰਕਾਰਾਂ ਜਿਹੜੀਆਂ ਨੇ, ਮੈਂ ਤੇ ਸਰਦਾਰ ਭਗਵੰਤ ਮਾਨ ਨੂੰ ਵੀ ਕਹਾਂਗਾ ਤੇ ਪ੍ਰਸ਼ਾਸਨ ਨੂੰ ਵੀ ਕਹਾਂਗਾ, ਕਿਉਂਕਿ ਇਹਨੂੰ ਇੱਕ ਪੈਸੇ ਦੇ ਭੁੱਖੇ ਹੋ ਚੁੱਕੇ ਆ। ਜਿਹੜੇ ਪਾਸੇ ਤੋਂ ਉਹਨਾਂ ਨੂੰ ਕਦੇ ਚ- ਬੋਟੀ, ਮੈਂ ਕਹਾਂਗਾ ਕਿ ਬੋਟੀ ਪੈ ਜਾਂਦੀ ਹੈ ਨਾ, ਉਹ ਪਾਸੇ ਦੀ ਮਦਦ ਕਰ ਦਿੰਦੇ ਆ।
ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਅ, ਜਿਨ੍ਹਾਂ ਨੇ ਏਅਰਪੋਰਟ ਜਾਣਾ ਵਾ, ਫਲਾਈਟਾਂ ਫੜਨੀਆਂ ਵਾ, ਉਹ ਵੀ ਕਿਤੇ ਤੰਗ ਹੋ ਰਹੇ ਲੋਕ।
ਵੇਖੋ ਜੀ, ਮੇਰਾ ਲੋਕਾਂ ਅਗਾੜੀ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਕਿ ਸਾਡਾ ਸ਼ੌਂਕ ਨਹੀਂ ਆ ਵੀ ਤੁਹਾਨੂੰ ਅਸੀਂ ਮਜਬੂਰ ਕਰੀਏ, ਕਿ ਪਰੇਸ਼ਾਨ ਤੰਗ ਕਰੀਏ, ਪਰ ਸਾਡੀ ਮਜਬੂਰੀ ਆ। ਇਹਦਾ ਜ਼ਿੰਮੇਵਾਰ ਵੀ ਜਿਹੜਾ ਸਾਡਾ ਅੰਮ੍ਰਿਤਸਰ ਦਿਹਾਤੀ ਪ੍ਰਸ਼ਾਸਨ ਹੀ ਆ ਜੀ।
ਭਾਈ, ਫਲਾਈਟ ਹੈਗੀ ਸਾਡੀ ਕੈਨੇਡਾ ਦੀ।
ਕਿੰਨੇ ਵਜੇ ਦੀ?
ਹਾਲੇ ਪੌਣੇ ਦੋ ਲੱਖ ਰੁਪਏ ਮੇਰੀ ਟਿਕਟਾਂ ਦਾ ਲੱਗਾ ਹੋਇਆ ਵਾ। ਮੇਰੀ ਫਾਦਰ, ਮੇਰੀ ਮਦਰ ਨੇ ਜਾਣਾ, ਮੇਰੇ ਬ੍ਰਦਰ ਨੇ ਜਾਣਾ ਵਾ। ਮੈਂ ਕਹਿੰਦਾ ਇੱਕ ਭਰਾ ਨੂੰ ਆਈ ਨਹੀਂ ਗਲਤ ਕੀਤਾ ਹੋਣਾ, ਸੌ ਪਰਸੈਂਟ ਗਲਤ ਕੀਤਾ ਹੋਣਾ, ਪਰ ਇਹਦਾ ਮਤਲਬ ਥੋੜਾ ਤੁਸੀਂ ਦੋ ਸੌ ਬੰਦੇ ਨਾਲ ਮਤਲਬ ਗਲਤ ਹੋ ਜਾਏਗਾ।
ਜਾਣਾ, ਮੇਰੇ ਮੁੰਡੇ ਦੀ ਫਲੈਟ ਆ, ਗੱਡੀ ਲਾ ਜ- ਟਿਕਟ ਵਾਲੀ ਹੋਈ ਅੱਜ ਦੀ ਆ, ਅਸੀਂ ਲੇਟ ਹੋਣ ਡਏ ਆ।
ਬੰਦੇ ਅਰੈਸਟ ਕਰਨ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੋ ਵੀ ਆ। ਬਾਕੀ ਇਹ ਜਿੰਨਾ ਚਿਰ ਮੰਨ ਲਓ ਵੀ ਸਾਨੂੰ ਇਨਸਾਫ ਨਹੀਂ ਮਿਲਦਾ, ਉਨਾ ਚਿਰ ਅਸੀਂ ਆਪਣੀ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਦੀਆਂ, ਜਿੱਥੇ ਕਿ ਵੱਡੀ ਤਾਦਾਦ ਵਿੱਚ ਅੱਜ ਵਾਲਮੀਕ ਭਾਈਚਾਰੇ ਵੱਲੋਂ ਜਿਹੜਾ ਕਿ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਸਲੋਗਨ ਫੜੇ ਨੇ ਵੀ ਪੰਜਾਬ ਸਰਕਾਰ ਮੁਰਦਾਬਾਦ ਦੇ, ਤੇ ਵੱਡੀ ਤਾਦਾਦ ਵਿੱਚ ਜਿਹੜਾ ਕਿ ਹਾਈਵੇ ਜਿਹੜਾ ਰੋਡ ਜਾਮ ਕੀਤਾ ਗਿਆ, ਏਅਰਪੋਰਟ ਰੋਡ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਵੱਡਾ ਜਾਮ ਲੱਗ ਚੁੱਕਿਆ ਗਿਆ ਵਾ। ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਕੀ ਕਾਰਨ ਹੈ ਜਿਹੜਾ ਐਡਾ ਵੱਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਰੋਡ ਜਿਹੜਾ ਜਾਮ ਹੋ ਗਿਆ ਤੇ ਅੱਜ ਇਹਨਾਂ ਨੂੰ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕਰਨਾ ਪੈਣ ਡਿਆ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀ ਸਾਂਝੀ ਕਰਾਂਗੇ। ਬਾਬਾ ਜੀ, ਕਈ ਕਾਰਨ ਬਣ ਗਿਆ ਵਾ ਅੱਜ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਰੋਡ ਜਾਮ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ। ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਸਾਡੇ ਪੰਜਾਬ ਪ੍ਰਧਾਨ ਸਰਵਣ ਸਿੰਘ ਗੱਬੜ ਗੱਬਰ, ਜਿਨ੍ਹਾਂ ਨੇ ਇੱਕ ਕੁਹਾਲੀ ਦਾ ਮੈਟਰ ਸੀ ਜਿਹਦੇ ਵਿੱਚ ਮੁੰਡੇ ਦੇ ਗੋਲੀ ਮਾਰੀ ਗਈ ਸੀ ਪੇਟ ਦੇ ਵਿੱਚ ਔਰ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਗਿਆ। ਉਹ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣ ਦੇ ਬਾਵਜੂਦ ਜਿਹੜਾ ਵਿਰੋਧੀ ਧਿਰ ਨੇ ਜਿਹੜੀ ਸਰਕਾਰ ਨਾਲ ਮਿਲ ਕੇ ਉਹ ਉਸ ਪਰਚੇ ਨੂੰ ਦਬਾਉਣ ਦੇ ਕਾਰਨ ਇੱਕ ਜਿਹੜਾ ਵਾ ਨਜਾਇਜ਼ ਕ੍ਰਾਸ ਪਰਚਾ ਦਰਜ ਕੀਤਾ ਗਿਆ ਔਰ ਜਿਹੜੇ ਤਿੰਨ ਸੌ ਸੱਤ ਦੇ ਵਿੱਚ ਦੋਸ਼ੀ ਪਾਏ ਗਏ ਨੇ ਉਹ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ। ਹੈਰਾਨੀ ਵਾਲੀ ਗੱਲ ਆ ਕਿ ਬੜੀ ਵਾਰ ਡੀਐਸਪੀ ਜਿਹੜੇ ਲੱਗਦੇ ਨੇ ਸੰਬੰਧਿਤ, ਉਹਨਾਂ ਨਾਲ ਵੀ ਗੱਲਬਾਤ ਅਸੀਂ ਕਰ ਚੁੱਕੇ ਹਾਂ, ਐਸਐਚਓ ਨਾਲ ਵੀ ਗੱਲ ਕਰ ਚੁੱਕੇ ਹਾਂ, ਪਰ ਪ੍ਰਸ਼ਾਸਨ ਜਿਹੜਾ ਵਾ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਜਿਹੜਾ ਵਾ ਅਨਾਕਾਨੀ ਕਰ ਰਿਹਾ, ਜਿੱਥੇ ਕਿ ਸਰਕਾਰ ਦਾ ਪੂਰਾ ਜਿਹੜਾ ਉੱਤੇ ਦਬਾਅ ਬਣਾਇਆ ਜਾ ਰਿਹਾ ਵਾ ਕਿ ਕਿਸੇ ਤਰੀਕੇ ਨਾਲ ਵੀ ਜਿਹੜਾ ਵਾ ਉਹ ਗਰੀਬ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਕਾਰਨ ਅੱਜ ਮਜਬੂਰਨ ਜਿਹੜਾ ਵਾ ਸੰਸਥਾਵਾਂ ਵੱਲੋਂ ਇਹ ਜਿਹੜਾ ਰੋਡ ਬੰਦ ਕੀਤਾ ਗਿਆ।
ਤੇ ਮੈਨੂੰ ਦੱਸੋ ਵੀ ਅੱਜ ਜਥੇਬੰਦੀਆਂ ਨੇ ਜਿਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਵਾ, ਕਿਹੜੀ ਕਿਹੜੀ ਜਥੇਬੰਦੀ ਅੱਜ ਇਸ ਪਰਿਵਾਰ ਦੇ ਨਾਲ ਖੜੀ ਆ ਨਾ?
ਵੇਖੋ ਜੀ, ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਆ ਵੇਖੋ ਨਾਲ ਹੀ ਆ ਸਾਡੇ ਵੀ ਜੀ, ਤੇ ਸਾਡੇ ਸ਼ਹਿਰੀ ਸਾਹਿਬ ਸਰਪੰਚ ਸਾਹਿਬ ਵੀ ਆ, ਤੇ ਸਰਵਣ ਸਿੰਘ ਜੀ ਐਕਸ਼ਨ ਕਮੇਟੀ ਤੋਂ ਪ੍ਰਧਾਨ ਨੇ, ਤੇ ਬਾਕੀ ਵੀ ਹੋਰ ਵੀ ਸੰਸਥਾਵਾਂ ਆ ਰਹੀਆਂ ਜੀ। ਇਸ ਕਰਕੇ ਜਿੰਨਾ ਚਿਰ ਆਪਾਂ ਵੇਖਿਆ ਹੀ ਆ ਕਿ ਜਦੋਂ ਵੀ ਗਰੀਬ ਪਰਿਵਾਰਾਂ ਨੂੰ ਇਨਸਾਫ ਦੀ ਲੋੜ ਪੈਂਦੀ ਆ ਤੇ ਇਹਨਾਂ ਨੂੰ ਸੜਕਾਂ ਤੇ ਉਤਰਨਾ ਪੈਂਦਾ। ਔਰ ਹੈਰਾਨੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਨੂੰ ਜਿਹੜੇ ਪਹਿਲਾਂ ਮੰਗ ਪੱਤਰ ਦਿੱਤੇ ਜਾਂਦੇ ਆ ਕਿ ਆਹ ਆਹ ਮਸਲੇ ਆ, ਪਰ ਫਿਰ ਵੀ ਜਿਹੜਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਵਾ। ਇਹ ਜਿਹੜਾ ਵਾ ਜਨਤਾ ਨੂੰ ਜਿਹੜਾ ਵਾ ਸੜਕਾਂ ਤੇ ਉਤਰਨ ਲਈ ਜਿਹੜਾ ਵਾ ਪ੍ਰਸ਼ਾਸਨ ਜਿਹੜਾ ਮਜਬੂਰ ਕਰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਉਸ ਨੌਜਵਾਨ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਨੌਜਵਾਨ ਤੇ ਗੋਲੀ ਲੱਗੀ ਸੀ। ਤੁਸੀਂ ਦੇਖ ਸਕਦੇ ਹੋ ਵੀਲ ਚੇਅਰ ਤੇ ਨੌਜਵਾਨ ਬੈਠਾ ਤੇ ਇਸ ਜਗ੍ਹਾ ਤੇ ਧਰਨਾ ਪ੍ਰਦਰਸ਼ਨ ਤੇ ਪਹੁੰਚਿਆ ਆਪਣਾ ਆਪਣੇ ਆਪ ਨੂੰ ਇਨਸਾਫ ਲੈਣ ਵਾਸਤੇ। ਇਹ ਵੀਰੇ, ਕੀ ਨਾਂ ਤੇਰਾ? ਤੁਹਾਡੇ ਗੋਲੀ ਲੱਗੀ ਸੀ?
ਹਾਂਜੀ, ਮੇਰਾ ਨਾਮ ਮਨਰੂਪ ਸਿੰਘ ਜੋ।
ਹਾਂ, ਕਿੱਥੇ ਲੱਗੀ ਸੀ ਗੋਲੀ?
ਮੇਰੇ ਲੱਕ 'ਚ ਗੋਲੀ ਲੱਗੀ ਜੋ।
ਅੱਛਾ, ਕਦੋਂ ਦੀ ਇਹ ਵਾਰਦਾਤ ਆ? ਕਿਹਨਾਂ ਨੇ ਗੋਲੀ ਚਲਾਈ ਸੀ? ਕੀ ਕਾਰਨ ਕੀ ਬਣਿਆ ਵਾ ਤੇ ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਕੋਹਾਲੀ ਜੋ, ਤਿੰਨ ਮਹੀਨੇ ਹੋ ਗਏ ਜੋ ਵਾਰਦਾਤ ਨੂੰ।
ਹਾਂ, ਤੇ ਗੋਲੀ ਕਿਹੜੀ ਚਲਾਈ, ਕਿਹਨਾਂ ਨੇ ਚਲਾਈ ਹੈ?
ਹਾਂਜੀ। ਇਹ ਗੋਲੀ ਗੁਰਲਾਲ ਉਹਨਾਂ ਨੇ ਚਲਾਈ ਜੋ। ਹਾਂ।
ਕੀ ਕਾਰਨ ਕੀ ਸੀ ਗੋਲੀ ਚਲਾਉਣ ਦਾ? ਕੋਈ ਰੰਜਿਸ਼ ਸੀ ਪੁਰਾਣੀ, ਕੋਈ ਝਗੜਾ ਸੀ, ਕੀ ਕਾਰਨ ਕੀ ਸੀ?
ਪਤਾ ਨਹੀਂ ਜੋ, ਮੈਂ ਤੇ ਗੁਰਲਾਲ ਉਹਦੇ ਕੁਲਬੀਰ ਵੱਲ ਗਿਆ ਹਾਂ ਆਪਣਾ, ਉੱਦਾਂ ਯਾਰ ਦੋਸਤ ਸੀ, ਇੱਦਾਂ ਬਹਿ ਜਾਈਦਾ ਸੀ ਜਾ ਕੇ।
ਅੱਛਾ,
ਅਤੇ ਪਤਾ ਨਹੀਂ ਜੋ ਕੀ ਉਹਨਾਂ ਦੀ ਰੰਜਿਸ਼ ਸੀ ਅਤੇ ਮੈਂ ਤੇ ਉਹ ਘਰੋਂ ਬਾਹਰ ਨਿਕਲੇ ਅਤੇ ਉਹ ਆਮ ਉਹਨਾਂ ਗੋਲੀਆਂ ਚਲਾਈਆਂ ਅਤੇ ਮੇਰੇ ਗੋਲੀ ਲੱਗ ਗਈ।
ਪਰ ਮੈਨੂੰ ਇਸ ਵੀ ਹੁਣ ਤੁਸੀਂ ਧਰਨੇ ਤੇ ਖੁਦ ਪਹੁੰਚੇ ਹੋ, ਕੀ ਇਹ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਬੰਦੇ ਅਰੈਸਟ ਨਹੀਂ ਕੀਤੇ ਜਾਂ ਕੀ ਕਾਰਨ ਕੀ ਬਣਿਆ ਜਿਹੜਾ ਤੁਸੀਂ ਅੱਜ ਰੋਡ ਜਾਮ ਕੀਤਾ ਇੱਥੇ ਏਅਰਪੋਰਟ ਰੋਡ 'ਤੇ?
ਪੁਲਿਸ ਨੇ ਕੁਝ ਵੀ ਨਹੀਂ ਜੋ ਕੀਤਾ, ਕੋਈ ਕਾਰਵਾਈ ਨਹੀਂ ਜੋ ਕੀਤੀ ਉਹਨੇ ਪੁਲਿਸ ਨੇ। ਤਿੰਨ ਮਹੀਨੇ ਹੋ ਗਏ ਜੋ, ਨਾ ਕੋਈ ਅਰੈਸਟ ਕੀਤਾ ਨਾ ਕੁਝ ਵੀ ਨਹੀਂ ਕੀਤਾ ਪੁਲਿਸ ਨੇ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ? ਕਦੋਂ ਤੱਕ ਇਹ ਜਿਹੜਾ ਧਰਨਾ ਪ੍ਰਦਰਸ਼ਨ ਚੱਲਦਾ ਰਹੇਗਾ ਕਿ ਜਾਂ ਇਸੇ ਤਰ੍ਹਾਂ ਰੋਡ ਜਾਮ ਕੀਤਾ ਜਾਊਗਾ?
ਬੰਦੇ ਅਰੈਸਟ ਕਰਨ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੋ ਵੀ ਆ। ਬਾਕੀ ਇਹ ਜਿੰਨਾ ਚਿਰ ਮੰਨ ਲਓ ਵੀ ਸਾਨੂੰ ਇਨਸਾਫ ਨਹੀਂ ਮਿਲਦਾ, ਉਨਾ ਚਿਰ ਅਸੀਂ ਆਪਣੀ ਕਾਰਵਾਈ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਏਅਰਪੋਰਟ ਦੀਆਂ, ਜਿੱਥੇ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਜਿੰਨੇ ਚਿਰ ਇਨਸਾਫ ਨਹੀਂ ਮਿਲਦਾ ਓਨਾ ਚਿਰ ਇਹ ਧਰਨਾ ਪ੍ਰਦਰਸ਼ਨ ਚੱਲਦਾ ਰਹੂਗਾ। ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਰੋਡ ਜਿਹੜਾ ਜਾਮ ਕੀਤਾ ਵਾ ਅਤੇ ਜਿਸ ਨਾਲ ਕਾਫੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਲੋਕਾਂ ਨੂੰ। ਤੁਸੀਂ ਦੇਖ ਸਕਦੇ ਹੋ ਏਅਰਪੋਰਟ ਰੋਡ ਜਿਹੜਾ ਜਾਮ ਹੋ ਗਿਆ ਵਾ, ਦੂਰ ਦਰਾਡੇ ਤੱਕ ਜਿਹੜੀਆਂ ਤਸਵੀਰਾਂ ਨੇ ਲਗਾਤਾਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਏਅਰਪੋਰਟ ਦੀਆਂ। ਵੱਖ-ਵੱਖ ਨੁਮਾਇੰਦਿਆਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਹੋਰ ਕੀ ਮਾਮਲਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਡੀਆਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਦੀਆਂ। ਇੱਕ ਬੰਨੇ ਤੁਸੀਂ ਜਾਮ ਚੈੱਕ ਕਰ ਲਓ, ਜਾਮ ਬਹੁਤ ਜ਼ਿਆਦਾ ਕਿਉਂਕਿ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਹਾਈਵੇ ਆ ਅਤੇ ਜਿਹੜਾ ਇੱਥੇ ਜਾਮ ਹੋ ਗਿਆ ਵਾ, ਫਲਾਈਟਾਂ ਲੋਕਾਂ ਨੇ ਜਿਹੜਾ ਏਅਰਪੋਰਟ ਤੇ ਜਾਣਾ ਸੀ ਪਰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀ ਕਰਾਂਗੇ। ਹੋਰ ਵੀ ਜਿਹੜੇ ਜਥੇਬੰਦੀਆਂ ਦੇ ਨੁਮਾਇੰਦੇ ਨੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਬਾਬਾ ਜੀ, ਕੋਈ ਪਹੁੰਚਿਆ ਅਧਿਕਾਰੀ ਪਹੁੰਚਿਆ ਨਹੀਂ ਪਹੁੰਚਿਆ ਪੁਲਿਸ ਪ੍ਰਸ਼ਾਸਨ ਦਾ ਅਜੇ ਤੱਕ ਤੁਹਾਡੀ ਮੰਗਾਂ ਨੂੰ ਮੰਨਣ ਵਾਸਤੇ?
ਨਹੀਂ ਜੀ, ਅਜੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਪਹੁੰਚਿਆ। ਸੋ ਮਸਲਾ ਜਿਹੜਾ ਵਾ ਵਾਕਿਆ ਬੜਾ ਗੰਭੀਰ ਆ। ਸਾਡੇ ਸਮਾਜ ਸੇਵਕ ਗੱਬਰ ਜੀ ਆ, ਜਿਹੜਾ ਪਰਚਾ ਹੋਇਆ ਵਾ ਇੱਕ ਸੌ ਸਤਾਨਵੇਂ ਬਟਾ ਲੋਪੋਕੇ ਥਾਣੇ ਵਿੱਚ, ਸੋ ਉਹਦੇ ਵਿੱਚ ਸਾਡਾ ਵੀਰ ਵਾ, ਉਹ ਚੇਅਰ ਕੁਰਸੀ ਤੇ ਬੈਠਾ ਵਾ, ਲੱਕ ਤੋਂ ਅਪਾਹਿਜ ਹੋ ਗਿਆ ਵਾ। ਗੋਲੀ ਦਾ ਮਸਲਾ ਵਾ ਜਿਹਦੇ 'ਚ ਐਸਐਚਓ ਲੋਪੋਕੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਜੇ ਮੇਰੇ ਭਰਾ ਨੇ ਇੱਕ ਦੋ ਵਾਰੀ ਨਾ ਗੱਬਰ ਜੀ ਨੇ, ਸਮਾਜ ਸੇਵਕ ਵੀਰ ਨੇ ਉਸ ਪਰਿਵਾਰ ਦੇ ਹੱਕ 'ਚ ਧਰਨਾ ਰੱਖਿਆ ਤੇ ਪ੍ਰਸ਼ਾਸਨ ਨੇ ਆਨਾਗੋਨੀ ਕਰਕੇ ਮਿੱਠੇ ਫਿੱਕੇ ਹੋ ਕੇ ਧਰਨਾ ਚੁਕਾਤਾ। ਧਰਨਾ ਚਲੋ ਐਤਕੀ ਵੀ ਇਹਨਾਂ ਚੁਕਾ ਲੈਣਾ ਵਾ, ਪਰ ਸਾਨੂੰ ਇੰਨਾ ਕੁ ਮਾਣ ਵਾ ਕਿ ਸਾਡੇ ਐਸਐਸਪੀ ਐਤਕੀ ਵਧੀਆ ਆਏ ਆ, ਉਹ ਜ਼ਰੂਰ ਇਹ ਕੰਮ ਨੂੰ ਕਰਨਗੇ। ਮਗਰ ਅੱਜ ਹੀ ਉਹਨਾਂ ਨੇ ਕੋਈ ਚਾਰਜ ਲਿਆ ਵਾ, ਸੋ ਸਾਨੂੰ ਮਜਬੂਰੀ ਦੇ ਕਾਰਨ ਸਾਡੇ ਗੱਬਰ ਵੀਰ ਜੀ ਵੱਲੋਂ ਧਰਨੇ ਤੇ ਆਉਣਾ ਪਿਆ। ਇਹ ਮੇਰੇ ਵੀਰ ਜੀ ਨੇ ਬੜੇ ਚਿਰ ਦਾ ਮੁੱਦਾ ਬੜਾ ਚੁੱਕਿਆ ਵਾ ਉਹ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ, ਪਰ ਪ੍ਰਸ਼ਾਸਨ ਇਹਨੂੰ ਗੁੰਮਰਾਹ ਕਰਕੇ, ਆਨਾਗੋਨੀ ਕਰਕੇ ਗੁੰਮਰਾਹ ਕਰਦਾ ਵਾ, ਜਿਹਦੇ ਲਈ ਸਾਰੀਆਂ ਸੰਸਥਾਵਾਂ ਕੋਈ ਨੇ ਵੀਰ ਨੇ ਸਾਥ ਮੰਗਿਆ ਵਾ। ਔਰ ਵੀਰ ਲਈ ਜਿਹੜੇ ਵੀਰ ਦੇ ਗੋਲੀ ਵੱਜੀ ਆ ਇੱਕ ਸੌ ਸਤਾਨਵੇਂ ਬਟਾ, ਉਹਦੇ ਸਮਰਥਨ ਦੇ ਵਿੱਚ ਅੱਜ ਸਾਰੇ ਇਕੱਠੇ ਹੋ ਕੇ ਜਿਹੜਾ ਧਰਨਾ ਲਾਇਆ ਵਾ, ਰੋਡ ਬੰਦ ਵਾ। ਮਗਰ ਸਾਡੇ ਪ੍ਰਸ਼ਾਸਨ ਨੂੰ ਅਜੇ ਵੀ ਸ਼ਰਮ ਨਹੀਂ ਆਉਂਦੀ, ਉਰੇ ਪਰੇ ਹੁੰਦੇ ਆ, ਉਰੇ ਪਰੇ ਹੁੰਦੇ ਆ, ਮਤਲਬ ਮੇਨ ਮੁੱਦੇ ਦੀ ਗੱਲ ਨਹੀਂ ਕਰਦੇ ਕਿ ਧਰਨੇ ਦਾ ਕਾਰਨ ਕੀ ਆ। ਧਰਨੇ ਦਾ ਕਾਰਨ ਵਾ ਲੋਪੋਕੇ ਦੀ ਢਿੱਲ, ਡੀਐਸਪੀ ਲੋਪੋਕੇ ਵੱਲੋਂ ਜਿਹੜੀ ਢਿੱਲ ਵਾ, ਉਹਦੇ ਕਾਰਨ ਪਰਿਵਾਰ ਨੂੰ ਇਨਸਾਫ ਅਜੇ ਤੱਕ ਨਹੀਂ ਮਿਲ ਰਿਹਾ।
ਗੱਬਰ ਨਾਲ ਵੀ ਗੱਲਬਾਤ ਕਰਦੇ ਹਾਂ, ਗੱਬਰ ਜੀ ਨਾਲ। ਪ੍ਰਧਾਨ ਸਾਹਿਬ, ਤੁਹਾਡੇ ਵੱਲੋਂ ਇਹ ਪਰਿਵਾਰ ਦੀ ਆਵਾਜ਼ ਚੁੱਕੀ ਗਈ ਆ, ਪਰ ਕੀ ਲੱਗਦਾ ਵੀ ਸਾਨੂੰ ਖੁਦ ਨੂੰ ਇਨਸਾਫ ਲੈਣ ਵਾਸਤੇ ਸਾਨੂੰ ਅੱਜ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ? ਕਿਉਂ ਨਹੀਂ ਸਰਕਾਰਾਂ ਜਾਗਦੀਆਂ, ਕਿਉਂ ਨਹੀਂ ਪ੍ਰਸ਼ਾਸਨ ਜਿਹੜੀਆਂ ਸਾਡੀਆਂ ਮੰਗਾਂ ਮੰਨਦਾ ਜਾਂ ਕਿਉਂ ਨਹੀਂ ਜਿਹੜੀਆਂ ਦੋਸ਼ੀਆਂ ਖਿਲਾਫ ਕਾਰਵਾਈ ਹੁੰਦੀ?
ਸਾਡੀਆਂ ਸਰਕਾਰਾਂ ਜਿਹੜੀਆਂ ਨੇ, ਮੈਂ ਤੇ ਸਰਦਾਰ ਭਗਵੰਤ ਮਾਨ ਨੂੰ ਵੀ ਕਹਾਂਗਾ ਤੇ ਪ੍ਰਸ਼ਾਸਨ ਨੂੰ ਵੀ ਕਹਾਂਗਾ, ਕਿਉਂਕਿ ਇਹਨੂੰ ਇੱਕ ਪੈਸੇ ਦੇ ਭੁੱਖੇ ਹੋ ਚੁੱਕੇ ਆ। ਜਿਹੜੇ ਪਾਸੇ ਤੋਂ ਉਹਨਾਂ ਨੂੰ ਕਦੇ ਬੋਟੀ, ਮੈਂ ਕਹਾਂਗਾ ਕਿ ਬੋਟੀ ਪੈ ਜਾਂਦੀ ਹੈ ਨਾ, ਉਹ ਪਾਸੇ ਦੀ ਮਦਦ ਕਰ ਦਿੰਦੇ ਆ। ਇਹ ਪਰਿਵਾਰ ਨੂੰ ਅੰਨ੍ਹੇਵਾਹ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਣਾ ਵਾਂ ਕਿ ਇਹ ਪਰਿਵਾਰ ਦੇ ਉੱਤੇ ਵੇਖੋ ਵੀ ਕਿੱਦਾਂ ਤਾਰ-ਤਾਰ ਗੋਲੀਆਂ ਚੱਲ ਰਹੀਆਂ, ਅਗਲੇ ਪਾਸਿਓਂ ਕੋਈ ਇੱਟਾ ਵੀ ਨਹੀਂ ਆਇਆ। ਤੇ ਜਿਹੜਾ ਇਹਨਾਂ ਦੇ ਉੱਤੇ ਇੱਕ ਨਾ ਇੱਕ ਸੌ ਸਤਾਨਵੇਂ ਨੰਬਰ ਕ੍ਰੋਸ ਪਰਚਾ ਕਰਕੇ ਇਹਨਾਂ ਨੂੰ ਦਬਾਇਆ ਗਿਆ, ਕਿ ਕੋਈ ਪੈਸੇ ਦੇ ਜ਼ੋਰ ਨਾਲ ਤੇ ਸਰਕਾਰ ਦੇ ਦਬਾਅ ਨਾਲ ਹੀ ਜਿਹੜਾ ਪਰਚਾ ਕੀਤਾ ਗਿਆ ਵਾ। ਤੇ ਇਹ ਸਰਕਾਰ ਦੇ ਕੰਨਾਂ ਤੋਂ ਜੂੰ ਜਿਹੜੀ ਸਰਕਾਉਣ ਵਾਸਤੇ ਆ ਜਿਹੜਾ ਰੋਡ ਜਾਮ ਕੀਤਾ ਵਾ।
ਤੇ ਇਹ ਜਿਹੜਾ ਰੋਡ ਦੇ ਵਿੱਚ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਵਾ, ਉਹਦੀ ਇਲਾਕੇ ਦੀ ਸੋਨੀਆ ਮਾਨ ਤੇ ਚਾਹੇ ਸਾਡੇ ਲੋਪੋਕੇ ਦੇ ਐਸਐਚਓ ਖਾਸ ਕਰਕੇ ਤੇ ਉੱਥੋਂ ਦੇ ਡੀਐਸਪੀ ਹੋਣਗੇ, ਕੋਈ ਇਸ ਧਰਨੇ ਦੇ ਵਿੱਚ ਕੋਈ ਨੁਕਸਾਨ ਹੁੰਦਾ ਵਾ, ਕਿਉਂਕਿ ਪ੍ਰਸ਼ਾਸਨ ਸਾਨੂੰ ਪਤਾ ਵਾ ਵੀ ਇੱਥੇ ਗੁੰਡਾਗਰਦੀ ਤੇ ਉਤਰਿਆ ਵਾ, ਕਿਉਂਕਿ ਪ੍ਰਸ਼ਾਸਨ ਦੀ ਹੁਣ ਵੀ ਸਾਨੂੰ ਗੁੰਡਾਗਰਦੀ ਦੇਣ ਦੀ। ਇਹਨੇ ਤੇ ਚਾਰ ਪੰਜ ਦਿਨ ਤੋਂ ਪਹਿਲਾਂ ਉਹਨਾਂ ਨੂੰ ਦੱਸਿਆ ਵਾ ਕਿ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਐਸਐਸਪੀ ਸਾਹਿਬ ਨਾਲ ਕਰਨਾ ਚਾਹੁੰਦਾ ਵਾਂ। ਕੀ ਗੱਲ, ਐਸਐਸਪੀ ਸਾਹਿਬ ਇੱਥੇ ਆ ਨਹੀਂ ਸਕਦੇ? ਕਿਉਂਕਿ ਜਨਤਾ ਦੇ ਨੁਮਾਇੰਦੇ ਆ ਉਹ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ, ਜਨਤਾ ਦੇ ਸੇਵਾਦਾਰ ਆ ਉਹ।
ਪਰ ਮੈਨੂੰ ਇਸ ਤੁਸੀਂ ਇਸ ਸੰਬੰਧ 'ਚ ਆਪਣੇ ਹਲਕੇ ਦੇ ਐਸਐਚਓ ਜਾਂ ਡੀਐਸਪੀ ਨਾਲ ਗੱਲਬਾਤ ਕੀਤੀ ਹੈ, ਕਿਉਂ ਨਹੀਂ ਉਹਨਾਂ ਨੇ ਕਾਰਵਾਈ ਕੀਤੀ? ਕੀ ਲੱਗਦਾ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕਿਸੇ ਦਾ, ਤਾਂ ਹੀ ਕੋਈ ਕਾਰਵਾਈ ਨਹੀਂ ਹੋ ਰਹੀ?
ਬਿਲਕੁਲ ਜੀ, ਮੈਨੂੰ ਨਗਾਰ ਦੇ ਪਾਸਿਓਂ ਮੈਨੂੰ ਵੀ ਇੱਕ ਦੋ ਵਾਰੀ ਕਿਹਾ ਗਿਆ ਵਾ, ਜਿਹੜਾ ਉਹਨਾਂ ਦਾ ਅਧਿਕਾਰ ਨਹੀਂ ਬਣਦਾ ਉਹ ਬਲਕਿ ਮੈਨੂੰ ਰਾਜੀਨਾਮੇ ਨੂੰ ਮਜਬੂਰ ਕਰਦੇ ਵੀ ਰਾਜੀਨਾਮਾ ਕਰੋ। ਸਰਕਾਰ ਦਾ ਪ੍ਰੈਸ਼ਰ ਤੇ ਤਾਂ ਹੀ ਰਾਜੀਨਾਮੇ ਨੂੰ ਮਜਬੂਰ ਕਰਦੇ ਨੇ, ਪਰ ਕਿਸੇ ਦੇ ਬੱਚੇ ਦੀ ਜ਼ਿੰਦਗੀ ਨਹੀਂ ਉਹਨਾਂ ਨੂੰ ਦੇ ਰਹੀ ਵੀ ਚਾਹੇ ਕੋਈ ਉਹਨਾਂ ਦਾ ਜਿਨ੍ਹਾਂ ਦਾ ਬੱਚੇ ਨੂੰ ਗੋਲੀ ਵੱਜੀ ਆ, ਉਹਨਾਂ ਦਾ ਮਾਂ ਪਿਓ ਜਿਹੜਾ ਨਿੱਤ ਰੋਜ਼-ਰੋਜ਼ ਮਰਦਾ ਵਾ ਬੱਚੇ ਦੇ ਹਾਲਾਤ ਵੇਖ ਕੇ, ਕਿਉਂਕਿ ਇੱਕ ਬੱਚਾ ਹੱਸਦਾ ਖੇਡਦਾ ਬਾਹਰੋਂ ਆਉਂਦਾ ਸੀ, ਹੁਣ ਚੌਵੀ ਘੰਟੇ ਜਿਹੜਾ ਵਾ ਉਹ ਵੀਲ ਚੇਅਰ ਤੇ ਬੈਠਾ ਰਹਿੰਦਾ ਵਾ, ਉਹਦੇ ਲੱਕ ਵਿੱਚ ਜਿਹੜਾ ਗਾਲਾ ਪੈਣਾ ਸ਼ੁਰੂ ਹੋ ਚੁੱਕਾ ਵਾ।
ਪਰ ਕੀ ਲੱਗਦਾ ਨਹੀਂ ਪ੍ਰਧਾਨ ਜੀ, ਲੋਕ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਜਿਨ੍ਹਾਂ ਨੇ ਏਅਰਪੋਰਟ ਜਾਣਾ ਵਾ, ਫਲਾਈਟਾਂ ਫੜਨੀਆਂ ਵਾ, ਉਹ ਵੀ ਕਿਤੇ ਤੰਗ ਹੋ ਰਹੇ ਲੋਕ?
ਵੇਖੋ ਜੀ, ਮੇਰਾ ਲੋਕਾਂ ਗਾੜੀ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਕਿ ਸਾਡਾ ਸ਼ੌਂਕ ਨਹੀਂ ਆ ਵੀ ਤੁਹਾਨੂੰ ਅਸੀਂ ਮਜਬੂਰ ਕਰੀਏ, ਪਰੇਸ਼ਾਨ ਤੰਗ ਕਰੀਏ, ਪਰ ਸਾਡੀ ਮਜਬੂਰੀ ਆ। ਇਹਦਾ ਜ਼ਿੰਮੇਵਾਰ ਵੀ ਜਿਹੜਾ ਸਾਡਾ ਅੰਮ੍ਰਿਤਸਰ ਦਿਹਾਤੀ ਪ੍ਰਸ਼ਾਸਨ ਹੀ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਲੋਕਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਜਿਹੜੇ ਲੋਕ ਪਰੇਸ਼ਾਨ ਨੇ। ਭਾਈ ਸਾਹਿਬ, ਕੀ ਮੁਸ਼ਕਲ ਕੀ ਆ ਰਹੀ ਆ, ਕੀ ਪਰੇਸ਼ਾਨੀ ਆ ਰਹੀ ਵੀਰ ਜੀ ਤੁਹਾਨੂੰ, ਕਿੱਥੋਂ ਆਏ ਨੇ, ਕੀ ਗੱਲ ਹੋਈ?
ਭਾਈ ਫਲਾਈਟ ਹੈਗੀ ਸਾਡੀ ਕੈਨੇਡਾ ਦੀ ਢਾਈ ਵਜੇ ਦੀ, ਤੇ ਹਾਲੇ ਆਪਾਂ ਜਾਣਾ ਵਾ, ਹਾਲੇ ਪੌਣੇ ਦੋ ਲੱਖ ਰੁਪਏ ਮੇਰੀ ਟਿਕਟਾਂ ਦਾ ਲੱਗਾ ਹੋਇਆ ਵਾ।
ਕਿੰਨੇ ਵਜੇ ਦੀ? ਠੀਕ ਹੈ।
ਮੇਰੀ ਫਾਦਰ, ਮੇਰੀ ਮਦਰ ਨੇ ਜਾਣਾ, ਮੇਰੇ ਬ੍ਰਦਰ ਨੇ ਜਾਣਾ ਵਾ। ਮੈਂ ਕਹਿੰਦਾ ਇੱਕ ਭਰਾ ਨੂੰ ਆਈ ਹੋਣੀ ਗਲਤ ਕੀਤਾ ਹੋਣਾ, ਸੌ ਪਰਸੈਂਟ ਗਲਤ ਕੀਤਾ ਹੋਣਾ, ਪਰ ਇਹਦਾ ਮਤਲਬ ਥੋੜਾ ਤੁਸੀਂ ਦੋ ਸੌ ਬੰਦੇ ਨਾਲ ਮਤਲਬ ਗਲਤ ਹੋ ਜਾਏਗਾ। ਇੱਕ ਦੀ ਇੱਕ ਦੀ ਗਲਤੀ
ਪਰ ਕੀ ਪਰ ਕੀ ਲੱਗਦਾ ਜੇਕਰ ਫਲਾਈਟ ਲੇਟ ਹੁੰਦੀ ਹੈ ਤੁਹਾਡਾ ਨੁਕਸਾਨ ਹੋ ਜਾਊਗਾ? ਬਿਲਕੁਲ।
ਭਾਈ ਹੋਏਗਾ। ਇਹ ਵੇ ਫਲਾਈਟਾਂ ਦੇ ਪੈਸੇ ਕੌਣ ਦੇਗਾ ਸਾਨੂੰ, ਟਿਕਟਾਂ ਦੇ ਪੈਸੇ?
ਤੁਸੀਂ ਗੱਲਬਾਤ ਕੀਤੀ ਇਹਨਾਂ ਨਾਲ, ਅਧਿਕਾਰੀਆਂ ਨਾਲ?
ਮੈਂ ਕਹਿਣ ਡਿਆ, ਮੈਂ ਕਿਹਾ ਜਿਹੜੇ ਜ- ਜ਼ਰੂਰੀ ਉਹਨਾਂ ਨੂੰ ਲੰਘ ਲੈਣ ਦਿਓ। ਮੈਂ ਕਹਿੰਦਾ ਬਹੁਤ ਗਲਤ ਹੋਇਆ ਹੋਊਗਾ ਭਰਾ ਨਾਲ, ਮੇਰਾ ਭਰਾ ਵਾ, ਬਹੁਤ ਗਲਤ ਹੋਇਆ ਹੈਗਾ, ਪਰ ਆਪਾਂ ਦੋ ਸੌ ਬੰਦੇ, ਇੱਕ ਇੱਕ ਬੰਦੇ ਦੀ ਗਲਤੀ ਬਾਕੀ ਦੋ ਸੌ ਜਾਂ ਚਾਰ ਸੌ ਬੰਦੇ ਨੂੰ ਕਿਉਂ ਭੁਗਤਣ ਦਈਏ?
ਬਿਲਕੁਲ ਜੀ, ਤੁਸੀਂ ਦੇਖਿਆ ਲੋਕ ਬੜੇ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਵੀ ਸਾਡਾ ਕੀ ਕਸੂਰ ਆ, ਕਿਸੇ ਦੀ ਫਲਾਈਟ ਆ, ਕਿਸੇ ਨੇ ਕੈਨੇਡਾ ਜਾਣਾ, ਕਿਸੇ ਨੇ ਅਮਰੀਕਾ ਜਾਣਾ, ਪਰ ਲੋਕ ਪਰੇਸ਼ਾਨ ਨੇ, ਪਰ ਪ੍ਰਸ਼ਾਸਨ ਇੱਥੇ ਹਜੇ ਤੱਕ ਵੱਡੇ ਅਧਿਕਾਰੀ ਕਿਉਂ ਨਹੀਂ ਪਹੁੰਚੇ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀ ਕਰ ਰਹੇ ਅੰਮ੍ਰਿਤਸਰ ਏਅਰਪੋਰਟ ਦੀਆਂ। ਐਸਐਚਓ ਸਾਹਿਬ ਵੀ ਪਿੱਛੇ ਖੜੇ ਨੇ ਇਸ ਇਲਾਕੇ ਦੇ ਥਾਣੇਦਾਰ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਥਾਣੇ ਕੰਬੋਹ ਦੇ ਅਧਿਕਾਰੀਆਂ ਨਾਲ ਵੀ ਉਹਨਾਂ ਨੇ ਇਸ ਬਾਰੇ ਕੀ ਕਹਿਣਾ ਵਾ। ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ। ਤੇ ਇਧਰ ਥਾਣੇਦਾਰ ਸਾਹਿਬ, ਕੀ ਕਹਿਣਾ ਚਾਹੋਗੇ, ਹਜੇ ਤੱਕ ਪ੍ਰਸ਼ਾਸਨ ਅਧਿਕਾਰੀ ਕੋਈ ਵੱਡੇ ਪਹੁੰਚੇ ਨਹੀਂ, ਕਿਸੇ ਨੂੰ ਇਤਲਾਹ ਦਿੱਤੀ ਆ?
ਆ ਆ ਰਹੇ ਜੀ, ਆ ਰਹੇ ਆ, ਆ ਰਹੇ ਜੀ, ਆ ਰਹੇ ਆ।
ਇਹ ਧਰਨਾ ਕਦੋਂ ਦਾ ਲੱਗਾ, ਕਿੰਨੇ ਟਾਈਮ ਹੋ ਗਿਆ?
ਬਸ ਪੰਦਰਾਂ ਵੀਹ ਮਿੰਟ ਹੋਏ ਆ।
ਬਾਪੂ, ਕੀ ਲੱਗਦਾ ਲੋਕ ਪਰੇਸ਼ਾਨ ਹੋਣੇ ਨੇ ਜਿਨ੍ਹਾਂ ਦੀਆਂ ਏਅਰਪੋਰਟ ਫਲਾਈਟਾਂ ਜਾਣੀਆਂ?
ਉਹ ਜਾਣੇ ਭੇਜੇ ਜਾਣੇ,
ਇੱਕ ਉਹ ਪਰਿਵਾਰ ਹਜੇ ਵੀ ਤੰਗ ਆ, ਕਹਿੰਦੇ ਸਾਡੀ ਢਾਈ ਵਜੇ ਫਲਾਈਟ ਹੈਗੀ ਆ।
ਰਸਤਾ ਏਅਰਪੋਰਟ ਤੋਂ ਡਿਵਰਟ ਕਰਾਇਆ ਵਾ, ਉੱਥੋਂ ਭੇਜੀ ਜਾਣੇ, ਦੂਜੇ ਰਸਤੇ ਆਈ ਜਾਂਦੇ।
ਮਾੜਾ ਦੱਸ ਦਿਓ ਪਰਿਵਾਰ ਨੂੰ, ਉੱਥੇ ਲੋਕ ਪਰੇਸ਼ਾਨ ਹੋ ਰਹੇ ਨੇ ਲੋਕ ਜਿੰਨਾ ਜਾਣਾ ਉੱਥੇ। ਬਿਲਕੁਲ ਤੁਸੀਂ ਦੇਖਿਆ ਪੁਲਿਸ ਦਾ ਕਹਿਣਾ ਵੀ ਰਸਤਾ ਜਿਹੜਾ ਡਿਵਰਟ ਕਰ ਦਿੱਤਾ ਗਿਆ ਵਾ, ਰਸਤਾ ਹੋਰ ਦੂਸਰਾ ਰਸਤਾ ਏਅਰਪੋਰਟ ਦਿੱਤਾ ਗਿਆ, ਪਰ ਜਿਹਨਾਂ ਨੂੰ ਨਹੀਂ ਪਤਾ ਉਹ ਹਜੇ ਵੀ ਲੋਕ ਜਿਹੜੇ ਪ੍ਰਸ਼ਾਸਨ ਜਿਹੜੇ ਲੋਕ ਖਰਾਬ ਹੋ ਰਹੇ ਨੇ ਤੇ ਬਾਰ-ਬਾਰ ਪ੍ਰਸ਼ਾਸਨ ਤੇ ਗੱਲਾਂ ਕੀਤੀਆਂ ਜਾ ਰਹੀਆਂ ਨੇ। ਜੇਕਰ ਪ੍ਰਸ਼ਾਸਨ ਨੇ ਨਾ ਗੱਲ ਨਹੀਂ ਸੁਣੀ ਤੇ ਇਹਨਾਂ ਦਾ ਜਿਹੜਾ ਖਿਆਜਾ ਜਿਹੜਾ ਵਾ ਉਹ ਪ੍ਰਸ਼ਾਸਨ ਨੂੰ ਭੁਗਤਣਾ ਪਵੇਗਾ।
ਬਿਲਕੁਲ। ਹਾਂਜੀ ਭੈਣ ਜੀ, ਕੀ ਮੁਸ਼ਕਲ ਆ ਰਹੀ ਤੁਹਾਨੂੰ?
ਮੁੰਡੇ ਨੇ ਜਾਣਾ, ਮੇਰੇ ਮੁੰਡੇ ਦੀ ਫਲੈਟ ਆ, ਗੱਡੀ ਲਾ ਜ- ਟਿਕਟ ਵਾਲੀ ਹੋਈ ਅੱਜ ਦੀ ਆ, ਅਸੀਂ ਲੇਟ ਹੋਣ ਡਏ ਆ।
ਕਿੱਥੇ ਜਾਣਾ ਉਹਨਾਂ ਨੇ?
ਆਏ ਏਅਰਪੋਰਟ ਤੇ।
ਤੇ ਤੁਸੀਂ ਕੋਈ ਰਾਹ ਦੱਸਿਆ ਤੁਹਾਨੂੰ ਪ੍ਰਸ਼ਾਸਨ ਨੇ ਕਿ ਹੋਰ ਰਾਹ ਹੈਗਾ ਕਿ ਨਹੀਂ ਹੈਗਾ?
ਨਾ ਨਾ, ਕੋਈ ਨਹੀਂ ਦੱਸਿਆ, ਕਿਸੇ ਨੇ ਨਹੀਂ ਦੱਸਿਆ, ਇੱਥੇ ਹੀ ਆਣ ਕੇ ਪਤਾ ਲੱਗਾ ਸਾਨੂੰ।
ਤੁਸੀਂ ਗੱਲ ਕੀਤੀ ਧਰਨਾ ਪ੍ਰਦਰਸ਼ਨ ਕਰੀਆਂ ਕੀ ਕੀ ਕਹਿੰਦੇ ਆ?
ਹਾਂਜੀ, ਨਾ ਨਾ, ਕਿਸੇ ਨੇ ਨਹੀਂ, ਧਰਨੇ ਵਾਲਿਆਂ ਵੀ ਨਹੀਂ ਕੀਤੀ ਕਿਸੇ ਨੇ। ਇੱਥੇ ਪਤਾ ਲੱਗਾ, ਇੰਨੇ ਪਰੇਸ਼ਾਨ ਆ ਸਾਡਾ ਤੇ ਉਹ ਮੁੰਡਾ ਵਿਚਾਰੇ ਨਿਆਣੇ ਵਿੱਚ ਬੈਠੇ ਗੱਡੀ ਦੇ, ਬਿਨ ਵੀ ਕਿਹਾ ਦੱਸਿਆ ਧਰਨੇ ਲਾ ਕੇ ਬਹਿ ਜਾਂਦੇ ਨੇ।
ਬਿਲਕੁਲ ਜੀ,
ਉਹ ਜੇ ਇਹ ਨਾ ਕਿਸੇ ਨੂੰ ਦੱਸਣ ਦੇ, ਨਾ ਰਾਹ ਚਾਲੂ ਕਰਦੇ ਕੋਈ, ਇੰਨੇ ਲੋਕ ਪਰੇਸ਼ਾਨ ਹੋਣ ਡਏ ਆ।
ਬਿਲਕੁਲ ਜੀ, ਲੋਕ ਪਰੇਸ਼ਾਨ ਹੋ ਰਹੇ ਨੇ, ਅ, ਲੋਕਾਂ ਦੇ ਵੀ ਬਿਲਕੁਲ ਜਾਇਜ਼ ਹੈ ਕਿਉਂਕਿ ਹਰ ਕਿਸੇ ਨੇ ਪੈਸੇ ਖਰਚੇ ਨੇ, ਕੋਈ ਫਲੈਟਾਂ, ਕੋਈ ਕਿਸੇ ਨੇ ਬਾਹਰ ਜਾਣਾ, ਪਰ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਹੁਣ ਦੇਖਣਾ ਹੋਵੇਗਾ ਕਿ ਕਦੋਂ ਪ੍ਰਸ਼ਾਸਨ ਅਧਿਕਾਰੀ ਪਹੁੰਚਦੇ ਨੇ ਤੇ ਕਦੋਂ ਤੱਕ ਇਹਨੇ ਮੰਗਾਂ ਮੰਨੀਆਂ ਜਾਂਦੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।